ਪੰਜਾਬ ਦਾ ਰੈਵਨਿਊ ਦਾ ਬੜਾ ਵੱਡਾ ਅਸਰ ਪੈਣਾ ਹੈ ਜੇ ਇਹੋ ਜਿਹੀ ਚੇਤਾਵਨੀ ਸਾਹਮਣੇ ਆਈ ਹੈ। ਹੁਣ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਨੇ ਫਿਰ ਚੇਤਾਵਨੀ ਦਿੱਤੀ ਹੈ ਤੇ ਮਾਲ ਮੰਤਰੀ ਨੂੰ ਕਹਿੰਦੇ 3 ਦਿਨ ਦਾ ਸਮਾਂ ਤੁਹਾਡੇ ਕੋਲ, ਗੱਲਬਾਤ ਨਾਲ ਮਸਲਾ ਹੱਲ ਕਰੋ, ਨਹੀਂ ਤਾਂ ਫਿਰ ਅਸੀਂ ਅਣਮਿੱਥੇ ਸਮੇਂ ਲਈ 14 ਤੋਂ ਹੜਤਾਲ ਤੇ ਆ ਰਹੇ ਹਾਂ। ਇਹ ਜਿਹੜੀ ਹੜਤਾਲ ਦੀ ਚੇਤਾਵਨੀ ਦਿੱਤੀ ਗਈ, ਇਹਦਾ ਪਿਛੋਕੜ ਉਹਨਾਂ ਦੇ ਆਪਣੇ ਪ੍ਰਧਾਨ sukhcharan singh channi ਦੇ ਨਾਲ ਹੈ, ਜਿਨ੍ਹਾਂ ਦੀ ਅਰੈਸਟ ਹੋਈ ਸੀ ਕੁਝ ਦਿਨ ਪਹਿਲਾਂ। ਉਸ ਨੂੰ ਲੈ ਕੇ ਜਿਹੜੇ ਅਫਸਰਾਂ ਦੀ ਚੇਤਾਵਨੀ ਹੈ, ਇਸ ਨੂੰ ਲੈ ਕੇ ਕੋਈ ਹੱਲ ਨਿਕਲਦਾ ਨਜ਼ਰ ਆ ਰਿਹਾ ਹੈ ਜਾਂ ਅੰਦਰ ਖਾਤੇ ਜਿਹੜੀ ਆ ਖਿੱਚੋਤਾਣ ਹੋਰ ਵਧੇਗੀ ਤੇ ਪੰਜਾਬ ਦੇ ਰੈਵਨਿਊ ਦਾ ਵੱਡਾ ਨੁਕਸਾਨ ਹੋਣ ਜਾ ਰਿਹਾ ਆਉਣ ਵਾਲੇ ਦਿਨਾਂ 'ਚ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਕਰਪਸ਼ਨ ਹਮੇਸ਼ਾ ਤੋਂ ਹੀ ਆ। ਪਹਿਲੀਆਂ ਸਰਕਾਰਾਂ 'ਚ ਵੀ ਕਰਪਸ਼ਨ ਚੱਲਦੀ ਤੇ ਇਸ ਸਮੇਂ ਵੀ ਬਹੁਤ ਜ਼ਿਆਦਾ ਕਰਪਸ਼ਨ ਆ। ਇੱਕ ਤੇ NOC ਦੀ ਆੜ ਦੇ ਵਿੱਚ ਲੋਕਾਂ ਨੂੰ ਲੁੱਟਿਆ ਜਾ ਰਿਹਾ, ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰੇ ਜਾ ਰਹੇ ਹੈਗੇ ਨੇ। NOC ਨੂੰ ਲੈ ਕੇ ਸਰਕਾਰ ਨੇ ਹਜੇ ਤੱਕ ਚਾਹੇ ਨੋਟੀਫਿਕੇਸ਼ਨ ਆ, ਹਜੇ ਵੀ ਭੰਬਲ ਭੂਸੇ ਆ। ਪਿੰਡਾਂ ਦੇ ਵਿੱਚ ਵੀ ਜੇ ਲਾਲ ਡੋਰੇ ਦੇ ਅੰਦਰ ਹੈਗੇ, ਤਹਿਸੀਲਦਾਰ ਪੈਸੇ ਮੰਗਦੇ ਹੈਗੇ ਨੇ ਵੀ ਲਾਲ ਡੋਰੇ ਦੇ ਵਿੱਚ ਕਿਹੜੀ NOC ਚਾਹੀਦੀ ਹੈਗੀ ਆ। ਜਿਸ ਸਥਿਤੀ 'ਚ ਪੰਜਾਬ ਦੇ ਹਰ ਡਿਪਾਰਟਮੈਂਟ 'ਚ ਕਰਪਸ਼ਨ ਆ ਔਰ ਹਰ ਡਿਪਾਰਟਮੈਂਟ ਦੇ ਵਿੱਚੋਂ ਅਗਰ ਮੋਟੇ ਜਿਹੜੇ ਡਿਪਾਰਟਮੈਂਟ ਨਾ, health, education, revenue, transport, irrigation, PUDA, GMADA, ਅਜਿਹੇ ਬਹੁਤ ਸਾਰੇ ਨੇ ਜਿੱਥੇ ਕਰਪਸ਼ਨ ਅੱਡੇ ਨੇ। ਉਹ ਅੱਡਿਆਂ ਦੇ ਨੱਥ ਪਾਉਣੀ ਸਰਕਾਰ ਦੇ ਵੱਸ ਦੇ ਵਿੱਚ ਨਹੀਂ ਆ। ਦੂਜੀ ਇਹ ਗੱਲ ਹੈ ਕਿ ਜਿਹੜੇ revenue department, ਇਹਦੇ 'ਚ ਪੈਸੇ ਤੋਂ ਬਗੈਰ ਕੰਮ ਨਹੀਂ ਹੁੰਦਾ। ਕਦੀ ਪਟਵਾਰੀ ਫੜੇ ਜਾਂਦੇ ਨੇ, ਕਦੀ ਕਾਨੂੰਗੋ ਫੜੇ ਜਾਂਦੇ ਨੇ, ਕਦੀ ਤਹਿਸੀਲਦਾਰ ਫੜੇ ਜਾਂਦੇ ਨੇ, ਕਦੀ ਨਾਇਬ ਤਹਿਸੀਲਦਾਰ ਫੜੇ ਜਾਂਦੇ ਨੇ। ਹੁਣ ਇਹਨਾਂ ਦੇ ਹਿੱਸੇ ਹੁੰਦੇ ਉੱਪਰ ਤੱਕ, ਉੱਪਰ ਵਾਲਿਆਂ ਤੱਕ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਜੇ ਇਹਨਾਂ ਨੇ ਜਿਹੜੇ revenue department ਵਾਲਿਆਂ ਨੇ ਪਹਿਲਾਂ ਵੀ ਸਰਕਾਰਾਂ ਨੂੰ ਬੜਾ, ਉਹ ਸਰਕਾਰ ਨੇ ਇਹਨਾਂ ਨੂੰ ਬਲੈਕਮੇਲ ਕੀਤਾ, ਇਹ ਸਰਕਾਰ ਨੂੰ ਬਲੈਕਮੇਲ ਕਰਦੇ ਨੇ। ਪਟਵਾਰੀ ਜੇ ਫੜਿਆ ਜਾਵੇ ਤਦ ਵੀ ਕਲਮ ਛੋੜ ਹੜਤਾਲ, ਕਾਨੂੰਗੋ ਫੜਿਆ ਜਾਵੇ ਤਦ ਵੀ ਕਲਮ ਛੋੜ ਹੜਤਾਲ। ਹੁਣ ਇਹਨਾਂ ਦਾ ਵਾ ਕਿ ਸਾਡਾ ਜਿਹੜਾ ਪ੍ਰਧਾਨ ਉਹਨੂੰ ਫੜਿਆ। ਹੁਣ ਵਿਜੀਲੈਂਸ ਦਾ ਜਿਹੜਾ ਕੰਮ ਆ, ਜੇ ਬੰਦਾ ਫੜਿਆ ਗਿਆ, ਕਿਉਂਕਿ ਜਦੋਂ ਵੀ ਫੜਦੇ ਨੇ ਉਹ ਸਰਕਾਰੀ ਗਵਾਹ ਹੁੰਦੇ ਨੇ ਮੌਕੇ ਤੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਫੜਿਆ ਜਾਂਦਾ। ਜਾਂ ਤੇ ਇੱਕ ਵੱਡਿਓਂ ਪਹਿਲਾਂ ਵੀ ਪੰਜਾਬ vigilance bureau ਨੇ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਦਿੱਤੀ ਸੀ, ਉਹ ਜਿਹੜੀ ਵਾਇਰਲ ਵੀ ਹੋਈ ਸੀ ਕਿ ਜਿਹੜੇ ਤਹਿਸੀਲਦਾਰ ਨੇ ਜਾਂ ਨਾਇਬ ਤਹਿਸੀਲਦਾਰ ਨੇ ਜਿਨ੍ਹਾਂ ਦੇ ਖਿਲਾਫ ਕਰਪਸ਼ਨ ਆ ਜਿਹੜੇ ਸਭ ਤੋਂ ਵੱਧ ਆ, ਉਦੋਂ ਵੀ ਇਹਨਾਂ ਨੇ ਤਹਿਸੀਲਦਾਰਾਂ ਨੇ ਜਾਂ revenue department ਨੇ ਵਿਜੀਲੈਂਸ ਤੇ ਇਲਜ਼ਾਮ ਲਗੇ ਸਾਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਹੁਣ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਬਿਊਰੋਕ੍ਰੇਸੀ ਨਾ ਜੀ, ਉਹ ਨਾ ਇੱਕ ਜਿਹੜੀ ਮਸੂਰੀ ਆ ਜਿੱਥੇ IAS ਅਫਸਰਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਨਾ, ਉੱਥੋਂ ਦੇ ਇੱਕ ਡਾਇਰੈਕਟਰ ਦੀ ਵੀਡੀਓ ਆ, ਉਹ ਕਹਿੰਦੇ ਕਿ ਇੰਡੀਆ 'ਚ ਅਗਰ ਸਭ ਤੋਂ ਕਰਪਟ ਜਿਹੜੀ ਬਿਊਰੋਕ੍ਰੇਸੀ ਹੈ ਨਾ, ਉਹ ਪੰਜਾਬ ਦੀ ਆ। ਇਹ ਉਹ ਕੋਈ ਹੋਰ ਨਹੀਂ ਕਹਿ ਰਿਹਾ, ਇਹ ਉਹ ਆ ਜਿਹੜੀ ਮਸੂਰੀ ਦੇ ਵਿੱਚ IAS ਅਫਸਰਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ। ਉੱਥੇ ਇੱਕ ਬੈਚ ਦੀ ਟ੍ਰੇਨਿੰਗ IPS ਅਫਸਰਾਂ ਨੂੰ ਇਕੱਠੇ ਕਰਕੇ ਦਿੱਤੀ ਜਾਂਦੀ ਆ। ਉੱਥੋਂ ਦੇ ਡਾਇਰੈਕਟਰ ਕਹਿ ਰਿਹਾ, ਉਹਦੀ ਅੱਜ ਵੀ ਵੀਡੀਓ ਪਈ ਆ ਨੈੱਟ ਤੇ। ਤੇ ਇਹ ਹੁਣ ਗੱਲ ਇਹ ਹੈ ਕਿ ਜਿਹੜੇ ਉੱਪਰ ਤੱਕ ਪੈਸਾ ਜਾਂਦਾ ਹੈਗਾ ਨਾ, ਉਹ ਸਾਰਿਆਂ ਨੂੰ ਪਤਾ ਹੈਗਾ। ਹੁਣ ਇਹਨਾਂ ਨੂੰ ਲੱਗਾ ਹੈ ਕਿ ਸਾਡੇ ਤੋਂ ਬਗੈਰ ਕੋਈ ਕੰਮ ਨਹੀਂ ਹੋਣਾ, ਇਸ ਕਰਕੇ ਸਰਕਾਰ ਨੂੰ ਟੇਬਲ ਤੇ ਬੈਠਣਾ ਪੈਣਾ ਹੈਗਾ। ਔਰ ਹੁਣ revenue minister ਦੇ ਹੱਥ ਕਿੰਨਾ ਕੀ ਕੰਮ, ਗੱਲ ਮੁੱਖ ਮੰਤਰੀ ਤੱਕ ਜਾਣੀ ਚਾਹੀਦੀ ਹੈਗੀ ਆ। ਹੁਣ ਦੇਖਦੇ ਹਾਂ ਕਿ ਇਹ 3 ਦਿਨਾਂ ਦੀ ਜਿਹੜੀ ਇਹਨਾਂ ਹੜਤਾਲ ਦਿੱਤੀ ਕਿ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਫਿਰ ਸਾਡੀ ਜਿਹੜੀ ਕਲਮ ਛੋੜ ਹੜਤਾਲ ਆ, ਤੇ ਜੇ ਕਲਮ ਛੋੜ ਹੜਤਾਲ ਤੇ ਚਲੇ ਗਏ ਜਾਂ ਇਸ ਸਟ੍ਰਾਈਕ ਤੇ ਚਲੇ ਗਏ, ਹੜਤਾਲ ਤੇ ਚਲੇ ਗਏ, ਤੇ ਲਾਜ਼ਮੀ ਤੌਰ ਤੇ ਸਰਕਾਰ ਦੇ ਰੈਵਨਿਊ ਤੇ ਫਰਕ ਪੈਂਦਾ, ਕਿਉਂਕਿ ਇਹਨਾਂ ਤੋਂ ਬਗੈਰ ਰਜਿਸਟਰੀਆਂ ਨਹੀਂ ਹੁੰਦੀਆਂ, ਤਹਿਸੀਲਾਂ ਦਾ ਕੰਮ ਠੱਪ, ਲੋਕ ਹੋਣਗੇ ਖੱਜਲ ਖਵਾਰ, ਕਈਆਂ ਦਾ ਬਿਆਨਾ ਹੁੰਦਾ ਸਮੇਂ ਸਿਰ ਖਤਮ ਹੋਣਾ, ਕਈਆਂ ਨੇ ਰਜਿਸਟਰੀ ਕਰਵਾਉਣੀ ਹੁੰਦੀ, ਕਈਆਂ ਨੇ ਲੋਨ ਪਾਸ ਕਰਵਾਇਆ ਹੁੰਦਾ, ਤੇ ਲੋਕ ਖੱਜਲ ਖਵਾਰ ਹੋਣਗੇ। ਕਿਉਂਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਹੋਰ ਪੰਜਾਬ ਦੇ ਵਿੱਚ ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਹੋਰ, ਉਹ ਰਾਹ ਰੋਕਦੇ ਨੇ, ਇਹ ਕਲਮ ਛੋੜ ਕਰਦੇ ਨੇ, ਲੋਕ ਖੱਜਲ ਹੁੰਦੇ ਨੇ, ਲੋਕਾਂ ਦਾ ਪ੍ਰੈਸ਼ਰ ਫਿਰ ਸਰਕਾਰ ਤੇ ਪੈਂਦਾ ਤੇ ਸਰਕਾਰ ਫਿਰ ਟੇਬਲ ਤੇ ਆ ਜਾਂਦੀ ਹੈ। ਹੁਣ ਦੇਖਦੇ ਕਿ ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਭਰੋਸਾ ਕੀ ਮਿਲਦਾ। ਸਰਕਾਰ ਇਹਨਾਂ ਨੂੰ ਲਾਰੇ ਲਾਉਂਦੀ ਰਹਿੰਦੀ ਹੈਗੀ ਆ। ਇਹ ਪਹਿਲਾਂ ਵੀ ਇਹਨਾਂ ਨੇ ਚਿੱਠੀਆਂ ਕੱਢੀਆਂ ਵੀ ਅਸੀਂ ਹੜਤਾਲ ਤੇ ਜਾਵਾਂਗੇ। ਹੁਣ ਜਿਹੜਾ ਬੰਦਾ ਇਹਨਾਂ ਦਾ ਪ੍ਰਧਾਨ ਫੜਿਆ, ਉਹ ਸੱਚਾ ਫੜਿਆ ਕਿ ਝੂਠਾ ਫੜਿਆ? ਜੇ ਤੇ ਉਹ ਸੱਚਾ ਫੜਿਆ ਹੈਗਾ ਤੇ ਫਿਰ ਇਹਨਾਂ ਨੂੰ ਚਾਹੀਦਾ ਹੈਗਾ ਕਿ ਕਰਪਟ ਬੰਦੇ ਦਾ ਸਾਥ ਨਹੀਂ ਦੇਣਾ ਚਾਹੀਦਾ। ਜੇ ਵਿਜੀਲੈਂਸ ਨੇ ਝੂਠਾ ਫੜਿਆ ਹੈਗਾ ਤੇ ਜਿੰਨਾ ਫੜਿਆ ਫਿਰ ਉਹਦੇ ਖਿਲਾਫ, ਅਫਸਰ ਦੇ ਖਿਲਾਫ ਕਾਰਵਾਈ ਹੋਣੀ ਚਾਹੀਦਾ। ਜਿਹੜੇ ਮੌਕੇ ਤੇ ਗਵਾਹ ਬਣਾਏ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿ ਤੁਸੀਂ ਇੱਕ ਅਫਸਰ ਨੂੰ ਫੜਿਆ ਹੈਗਾ ਔਰ ਇੱਕ ਜਥੇਬੰਦੀ ਦੇ ਪ੍ਰੈਜ਼ੀਡੈਂਟ ਨੂੰ ਫੜਿਆ ਹੈਗਾ। ਗੱਲ ਤੇ ਵੱਡੀ ਹੈਗੀ ਆ ਕਿ ਇਹਨਾਂ ਦਾ ਜਿਹੜਾ ਰੈਵਨਿਊ ਅਫਸਰ ਦੇ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੀ ਫੜ ਲਿਆ ਹੈਗਾ ਔਰ ਉਹ 'ਤੇ ਕਰਪਸ਼ਨ ਦੇ ਚਾਰਜਸ ਆ। ਔਰ ਅੱਜ ਕੱਲ੍ਹ ਵਿਜੀਲੈਂਸ ਦਾ ਕੰਮ ਵੀ ਇਹ ਕਿ ਉਹਨਾਂ ਦੇ ਅਕਸਰ ਕਹਿੰਦੇ ਹੈਗੇ ਨੇ ਵਿਜੀਲੈਂਸ ਰੰਗੇ ਹੱਥੀਂ ਫੜਦੀ ਹੈ ਤੇ ਬਾਅਦ 'ਚ ਛੱਡ ਵੀ ਦਿੰਦੀ ਹੈਗੀ ਹੈ। ਉਹ ਇੱਕ ਆਪਣੇ ਆਪ 'ਚ ਇੱਕ ਪਤਾ ਨਹੀਂ ਕੀ ਗੁੰਝਲ ਜਿਹੀ ਹੈਗੀ ਆ ਕਿ ਵਿਜੀਲੈਂਸ ਦੇ ਕੇਸਾਂ 'ਚ ਬਹੁਤੇ ਲੋਕ ਬਰੀ ਵੀ ਹੋ ਜਾਂਦੇ ਨੇ। ਉਹ ਕਿਵੇਂ ਮਿਲੀ ਭੁਗਤ ਹੋ ਜਾਂਦੀ, ਬਰੀ ਕਿਵੇਂ ਹੁੰਦੇ? ਜੇ ਕਰਪਸ਼ਨ ਵਾਲਾ ਬੰਦਾ ਰੰਗੇ ਹੱਥੀਂ ਫੜਿਆ ਗਿਆ ਤੇ ਲਾਜ਼ਮੀ ਤੌਰ ਤੇ ਉਹਦੀ ਸਰਵਿਸ ਚੋਂ ਡਿਸਮਿਸ ਹੋਣਾ ਚਾਹੀਦਾ ਹੈਗਾ, ਉਹਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ ਦੇ ਤਹਿਤ ਕੇਸ ਰਜਿਸਟਰ ਹੋਣਾ। ਪਰ ਹਾਲੇ ਤੱਕ ਵਿਜੀਲੈਂਸ ਵੱਲੋਂ ਫੜਿਆ ਹੋਇਆ ਬੰਦਾ ਨਾ, ਉਹ ਅਕਸਰ ਹੀ ਛੱਡਿਆ ਜਾਂਦਾ ਹੈਗਾ, ਰਿਹਾ ਹੋ ਜਾਂਦਾ। ਇੱਥੇ ਤੇ ਕਈ ਅਫਸਰ ਮੈਂ ਦੇਖੇ ਹੈਗੇ ਨੇ ਰੰਗੇ ਹੱਥੀਂ ਵਿਜੀਲੈਂਸ ਨੇ ਫੜੇ, PCS ਅਫਸਰ ਰੰਗੇ ਹੱਥੀਂ ਫੜੇ, ਉਹ ਅੱਜ ਕੱਲ੍ਹ ਪੰਜਾਬ ਸਰਕਾਰ ਦੇ ਵਿੱਚ ਵੱਡੇ ਅਹੁਦਿਆਂ ਤੇ ਪਹੁੰਚੇ ਨੇ, ਸਕੱਤਰ ਰੈਂਕ ਤੇ ਪਹੁੰਚੇ ਹੋਏ ਨੇ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਵਿਚਕਾਰ ਕੋਈ ਨਾ ਕੋਈ ਵਿਚੋਲੇ ਪਾ ਕੇ ਮਾਮਲਾ ਰਫਾ ਦਫਾ ਹੋ ਜਾਂਦਾ। ਹੁਣ ਇਸ ਮਸਲੇ ਦੇ ਵਿੱਚ ਸਰਕਾਰ ਹੀ ਸੱਚ ਦੱਸ ਸਕਦੀ ਹੈ, vigilance bureau ਹੀ ਸੱਚ ਦੱਸ ਸਕਦੀ ਹੈਗੀ ਆ ਕਿ ਜਿਹੜਾ ਇਹਨਾਂ ਦਾ ਬੰਦਾ ਫੜਿਆ, ਜਿਹਨੂੰ ਛਡਾਉਣ ਖਾਤਰ ਇਹ 3 ਦਿਨ ਦੀ ਹੜਤਾਲ ਤੇ ਚੱਲੇ ਹੈਗੇ ਨੇ, ਉਹ ਸੱਚਾ ਫੜਿਆ ਕਿ ਝੂਠਾ ਫੜਿਆ। ਤੇ ਜੇ ਸੱਚਾ ਫੜਿਆ ਹੈਗਾ ਫਿਰ ਛੱਡਣਾ ਨਹੀਂ ਚਾਹੀਦਾ, ਤੇ ਜੇ ਝੂਠਾ ਫੜਿਆ ਹੈਗਾ, ਜਿਨ੍ਹਾਂ ਨੇ ਫੜਿਆ ਹੈਗਾ ਉਹਨਾਂ ਨੂੰ ਛੱਡਣਾ ਚਾਹੀਦਾ ਹੈਗਾ।